ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬੰਗਲਾਦੇਸ਼ ਨੇ ਪਾਕਿਸਤਾਨ ਅੱਗੇ ਰੱਖੀਆਂ ਚਾਰ ਮੰਗਾਂ, ਭਾਰਤ ਨੂੰ ਘੇਰਨ ਦਾ ਦਾਅ ਪਿਆ ਪੁੱਠਾ। ਤੇਰਾਂ ਸਾਲਾਂ ਦੇ ਲੰਬੇ ਵਕਫੇ ਵਕਫੇ ਤੋਂ ਬਾਅਦ ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਦੇ ਵਿਦੇਸ਼ ਮੰਤਰੀ ਇਸ਼ਾ ਇਸ਼ਾਕ ਡਾਰ ਦੀ ਬੰਗਲਾਦੇਸ਼ ਦੀ ਯਾਤਰਾ ਤੇ ਇੱਕ ਵਾਰ ਫਿਰ ਉੱਨੀ ਸੌ ਇਕਹੱਤਰ ਦੇ ਜ਼ਖਮਾਂ ਨੂੰ ਹਰਾ ਕਰ ਦਿੱਤਾ ਹੈ। ਇਸੇ ਦੌਰੇ ਨੂੰ ਲੈ ਕੇ ਪਾਕਿਸਤਾਨ 'ਚ ਵੱਡੀਆਂ ਉਮੀਦਾਂ ਲਗਾਈਆਂ ਜਾ ਰਹੀਆਂ ਹਨ। ਇਸ ਨਾਲ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਵਿੱਚ ਨਵਾਂ ਮੋੜ ਆਵੇਗਾ। ਪਰ ਢਾਕਾ ਪਹੁੰਚਦਿਆਂ ਹੀ ਜਿਹੜੇ ਅੰਦਾਜ਼ ਦੇ ਬੰਗਲਾਦੇਸ਼ ਨੇ ਪੁਰਾਣੇ ਮੁੱਦਿਆਂ ਨੂੰ ਚੁੱਕਿਆ ਹੈ, ਉਸ ਤੋਂ ਸਾਫ਼ ਹੋ ਗਿਆ ਹੈ ਕਿ ਇਹ ਰਿਸ਼ਤਿਆਂ ਦੀ ਗਰਮਜੋਸ਼ੀ ਸਿਰਫ ਦਿਖਾਵੇ ਦੀ ਹੀ ਹੈ। ਉੱਨੀ ਸੌ ਇਕਹੱਤਰ ਵਿੱਚ ਆਜ਼ਾਦੀ ਸੰਗਰਾਮ ਦੌਰਾਨ ਪਾਕਿਸਤਾਨ ਦੀ ਫੌਜ ਵੱਲੋਂ ਕੀਤੇ ਗਏ ਧੱਕੇ ਨੂੰ ਲੈ ਕੇ ਮਾਫੀ ਦੀ ਮੰਗ ਮੁੜ ਚੁੱਕੀ ਗਈ ਹੈ। ਡਾਰ ਨੇ ਸਫਾਈ ਦਿੱਤੀ ਹੈ ਕਿ ਉੱਨੀ ਸੌ ਇਕਹੱਤਰ ਦਾ ਮਾਮਲਾ ਪਹਿਲਾਂ ਹੀ ਦੋ ਵਾਰ ਸੁਲਝਾਇਆ ਜਾ ਚੁੱਕਿਆ ਹੈ। ਪਹਿਲੀ ਵਾਰ ਉੱਨੀ ਸੌ ਚੁਹੱਤਰ ਵਿੱਚ ਜ਼ੁਲਫੀਕਾਰ ਅਲੀ ਭੁੱਟੋ ਦਾ ਢਾਕਾ ਗਏ ਸਨ, ਉੱਥੋਂ ਉਹਨਾਂ ਬੰਗਲਾਦੇਸ਼ ਦੇ ਲੋਕਾਂ ਨਾਲ ਹਮਦਰਦੀ ਪ੍ਰਗਟ ਕੀਤੀ ਹੈ। ਦੂਜੀ ਵਾਰ ਦੋ ਹਜ਼ਾਰ ਵਿੱਚ ਜਨਰਲ ਪਰਵੇਜ਼ ਮੁਸ਼ੱਰਫ ਨੇ ਬੰਗਲਾਦੇਸ਼ ਦੇ ਦੌਰੇ ਤੇ ਉੱਨੀ ਸੌ ਇਕਹੱਤਰ ਦੀ ਘਟਨਾ ਲਈ ਅਫਸੋਸ ਪ੍ਰਗਟ ਕੀਤਾ ਹੈ। ਹਾਲਾਂਕਿ ਵਿਦੇਸ਼ ਮਾਮਲਿਆਂ ਦੇ ਸਲਾਹਕਾਰ ਮੁਹੰਮਦ ਤੌਹੀਦ ਹੁਸੈਨ ਨੇ ਡਾਰ ਦੇ ਇਸ ਦਾਅਵੇ ਨੂੰ ਖਾਰਜ ਕਰ ਦਿੱਤਾ ਹੈ। ਹੁਸੈਨ ਨੇ ਮੀਡੀਆ ਨੂੰ ਕਿਹਾ ਹੈ ਕਿ ਉਹ ਡਾਰ ਦੇ ਦਾਅਵੇ ਤੋਂ ਬਿਲਕੁਲ ਸਹਿਮਤ ਨਹੀਂ ਹਨ। ਉਹਨਾਂ ਕਿਹਾ ਹੈ ਕਿ ਅਜਿਹਾ ਹੁੰਦਾ ਤਾਂ ਮੁੱਦੇ ਕਦੋਂ ਦੇ ਸੁਲਝ ਚੁੱਕੇ ਹੁੰਦੇ। ਹੁਸੈਨ ਨੇ ਕਿਹਾ ਹੈ ਕਿ ਬੰਗਲਾਦੇਸ਼ ਦੇ ਚਾਰ ਅਣਸੁਲਝੇ ਮੁੱਦਿਆਂ ਤੇ ਆਪਣਾ ਰੁਖ ਦੁਹਰਾਇਆ ਹੈ, ਜਿਨ੍ਹਾਂ 'ਚ ਉੱਨੀ ਸੌ ਇਕਹੱਤਰ ਦੇ ਕਤਲੇਆਮ ਲਈ ਰਸਮੀ ਮਾਫੀ, ਆਜ਼ਾਦੀ ਤੋਂ ਪਹਿਲਾਂ ਦੀਆਂ ਜਾਇਦਾਦਾਂ ਲਈ ਵਿੱਤੀ ਮੁਆਵਜ਼ਾ ਦੋ ਅੰਦਾਜ਼ ਅੰਦਾਜ਼ਨ ਚਾਰ ਪੁਆਇੰਟ ਬਵੰਜਾ ਅਰਬ ਡਾਲਰ ਦੱਸਿਆ ਜਾਂਦਾ ਹੈ। ਬੰਗਲਾਦੇਸ਼ ਦੇ ਫਸੇ ਪਾਕਿਸਤਾਨੀਆਂ ਦੇ ਵਤਨ ਵਾਪਸੀ ਦੇ ਉੱਨੀ ਸੌ ਸੱਤਰ 'ਚ ਆਏ ਚੱਕਰਵਾਤ ਤੋਂ ਪੀੜਤਾਂ ਲਈ ਮਿਲੀ ਵਿਦੇਸ਼ੀ ਮਦਦ ਮੋੜੀ ਜਾਵੇਗੀ। ਨਾਲ ਹੀ ਹੁਸੈਨ ਨੇ ਇਹ ਵੀ ਕਿਹਾ ਹੈ ਕਿ ਚੁਰੰਜਾ ਸਾਲ ਪੁਰਾਣੇ ਮਾਮਲੇ ਇੱਕ ਦਿਨ ਮੀਟਿੰਗ ਨਾਲ ਹੱਲ ਨਹੀਂ ਹੋਣਗੇ। ਅਸੀਂ ਇੱਕ ਦੂਜੇ ਦੀ ਹਾਲਤ ਸਾਂਝੀ ਕੀਤੀ ਹੈ। ਦੁਵੱਲੇ ਸਬੰਧਾਂ ਨੂੰ ਅੱਗੇ ਵਧਾਉਣ ਲਈ ਇਹਨਾਂ ਮੁੱਦਿਆਂ ਦਾ ਹੱਲ ਕੀਤਾ ਜਾਣਾ ਜ਼ਰੂਰੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।